ਤੁਸੀਂ ਦੇਖ ਰਹੇ ਹੋ jagbani ਟੀਵੀ ਤੇ ਮੈਂ ਹਾਂ ਅਨਿਕੇਸ਼ ਸ਼ਰਮਾ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ, ਮਾਤਾ ਚਿੰਤਪੁਰਨੀ ਜੀ ਦੇ ਨਵਰਾਤਰੇ ਨੇ, ਮੇਲੇ ਚੱਲ ਰਹੇ ਨੇ, ਤਾਂ ਵੱਡੀ ਗਿਣਤੀ ਦੇ ਵਿੱਚ ਪੰਜਾਬ ਭਰ ਚੋਂ ਨਹੀਂ ਦੇਸ਼ ਭਰ ਦੇ ਵਿੱਚੋਂ ਸ਼ਰਧਾਲੂ ਇੱਥੇ ਮਾਤਾ ਚਿੰਤਪੁਰਨੀ ਜੀ ਦੇ ਦਰਬਾਰ ਤੇ ਨਤਮਸਤਕ ਹੋਣ ਦੇ ਲਾ- ਲਈ ਆ ਰਹੇ ਨੇ। ਅ, ਵੱਡੇ ਗਿਣਤੀ ਦੇ ਵਿੱਚ ਲੋਕਾਂ ਦੀ ਆਸਥਾ ਹੈ ਮਾਤਾ ਚਿੰਤਪੁਰਨੀ ਜੀ ਦੇ ਦਰਬਾਰ ਦੇ ਨਾਲ ਜੁੜੀ ਹੋਈ ਹੈ। ਤਾਂ ਉੱਥੇ ਹੀ ਜਿੱਥੇ ਅ, ਪ੍ਰਸ਼ਾਸਨਿਕ ਅਧਿਕਾਰੀ, ਭਾਵੇਂ ਉਹ ਟ੍ਰੈਫਿਕ ਪੁਲਿਸ ਹੋਵੇ ਜਾਂ ਬਾਕੀ ਅ, ਮਹਿਕਮੇ ਦੇ ਅਧਿਕਾਰੀ ਹੋਣ, ਉਹ ਐਕਟਿਵ ਨਜ਼ਰ ਆ ਰਹੇ ਨੇ, ਤਾਂ ਉੱਥੇ ਹੀ ਹੁਣ ਇੱਕ ਉਪਰਾਲਾ ਜਿਹੜਾ ਕਿ ਸਿਵਲ ਡਿਫੈਂਸ ਦੇ ਵਲੰਟੀਅਰਸ ਟੀਮ ਦੇ ਵੱਲੋਂ ਕੀਤਾ ਜਾ ਰਿਹਾ ਹੈ, ਤਾਂ ਉਹਨਾਂ ਦੇ ਨਾਲ ਵੀ ਜਿਹੜੀ ਕਿ ਗੱਲਬਾਤ ਕਰਦੇ ਆ। ਉਹਨਾਂ ਵੱਲੋਂ ਵੀ ਜਿਹੜੀਆਂ ਕਿ ਪ੍ਰਸ਼ਾਸਨ ਦੇ ਨਾਲ ਮੋਢੇ ਦੇ ਨਾਲ ਮੋਢਾ ਜੋੜ ਕੇ ਸੇਵਾਵਾਂ ਦਿੱਤੀਆਂ ਜਾ ਰਹੀਆਂ ਨੇ, ਭਾਵੇਂ ਟ੍ਰੈਫਿਕ ਮੈਨੇਜਮੈਂਟ ਹੋਵੇ ਜਾਂ ਫਿਰ ਕਿਸੇ ਦੇ ਕੋਈ ਸੱਟ ਚੋਟ ਲੱਗਦੀ ਹੈ, ਮੌਕੇ ਤੇ ਪਹੁੰਚਦੇ ਨੇ, ਫਸਟ ਏਡ ਦਿੱਤਾ ਜਾਂਦਾ ਹੈ। ਤਾਂ ਓਵਰਆਲ ਕੀ ਕੁਛ ਉਹਨਾਂ ਦੇ ਵੱਲੋਂ ਜਿਹੜੀਆਂ ਕਿ ਸੇਵਾਵਾਂ ਦਿੱਤੀਆਂ ਜਾ ਰਹੀਆਂ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਹਾਂਜੀ ਸਰ, ਕੀ ਨਾਮ ਹੈ ਜੀ ਤੁਹਾਡਾ?
ਮੈਂ Pramod Sharma, Deputy Chief Warden Civil Defence.
Sir, ਤੁਹਾਡੀਆਂ ਟੀਮਾਂ ਵੀ ਇੰਨੀ ਗਰਮੀ ਦੇ ਵਿੱਚ ਲੱਗੀਆਂ ਹੋਈਆਂ ਨੇ, ਪ੍ਰਸ਼ਾਸਨ ਦੇ ਨਾਲ ਮੋਢੇ ਦੇ ਨਾਲ ਮੋਢਾ ਜੋੜ ਕੇ ਕੰਮ ਕਰ ਰਹੇ ਹੋ, ਕੀ ਕੁਝ ਸੇਵਾਵਾਂ ਦਿੱਤੀਆਂ ਜਾ ਰਹੀਆਂ ਨੇ ਜੀ?
ਸਰ, ਸਾਡੇ ਵੱਲੋਂ ਮੇਨ ਸਾਡਾ ਹੈਗਾ ਕਿ ਜੇ ਕਿਤੇ ਕੋਈ ਟ੍ਰੈਫਿਕ ਦੀ ਪ੍ਰੋਬਲਮ ਆਉਂਦੀ ਹੈ, ਅਸੀਂ ਉਹ ਟ੍ਰੈਫਿਕ ਦੀ ਜਿਹੜੀ ਪ੍ਰੋਬਲਮ ਆ ਉਹਨੂੰ ਵੀ ਦੂਰ ਕਰਾਈਦਾ, ਟ੍ਰੈਫਿਕ ਖੁਲ੍ਹਾਈਦਾ ਪ੍ਰਸ਼ਾਸਨ ਦੇ ਨਾਲ ਲੱਗ ਕੇ। ਔਰ ਕਈ ਜਗ੍ਹਾ ਦੇ ਉੱਤੇ ਦੇਖਿਆ ਕਿ ਟੀਮਾਂ ਨਹੀਂ ਪਹੁੰਚ ਪਾਉਂਦੀਆਂ, ਪਰ ਜੋ ਸਾਡੀਆਂ ਟੀਮਾਂ ਹੈ ਉਹ ਪੰਜ ਜਗ੍ਹਾ ਡਿਊਟੀ ਦੇ ਰਹੀਆਂ ਨੇ। ਇੱਕ ਟੀਮ ਸਾਡੀ ਜੋ ਹੈ ਰੇਲਵੇ ਸਟੇਸ਼ਨ ਤੇ ਡਿਊਟੀ ਦੇ ਰਹੀ ਹੈ, ਦੂਜੀ ਸਾਡੀ ਪਿੱਪਲਾਂ ਵਾਲਾ ਤੋਂ ਲੈ ਕੇ ਆਦਮਵਾਲ ਤੱਕ ਡਿਊਟੀ ਦੇ ਰਹੀ ਹੈ, ਔਰ ਤੀਜੀ ਜੋ ਸਾਡੀ ਟੀਮ ਹੈ ਉਹ ਸਾਡੀ ਆਦਮਵਾਲ ਤੋਂ ਲੈ ਕੇ ਚੌਹਾਲ ਤੱਕ ਡਿਊਟੀ ਦੇ ਰਹੀ ਹੈ, ਔਰ ਚੌਥੀ ਟੀਮ ਸਾਡੀ ਚੌਹਾਲ ਚੜ੍ਹਾਈ ਤੋਂ ਲੈ ਕੇ ਸ਼ਾਹ ਨੂਰ ਜਮਾਲ ਤੱਕ ਡਿਊਟੀ ਦੇ ਰਹੀ ਹੈ, ਪੰਜਵੀਂ ਟੀਮ ਸਾਡੀ ਮੰਗੂਵਾਲ ਡਿਊਟੀ ਦੇ ਰਹੀ ਹੈ। ਔਰ ਅਸੀਂ ਆਪਣੇ ਵਲੰਟੀਅਰ ਨੂੰ ਇਸ ਹਿਸਾਬ ਨਾਲ ਡਿਊਟੀਆਂ ਵੰਡੀਆਂ, ਅਗਰ ਇਨ ਕੇਸ ਕਿਤੇ ਟ੍ਰੈਫਿਕ ਜਾਮ ਵੀ ਹੋ ਜਾਵੇ, ਸਾਡੀ ਉਹ ਟੀਮ ਜਿਹੜੀ ਉੱਥੇ ਅਸੀਂ ਦਸ ਦਸ ਵਲੰਟੀਅਰ ਸਾਡੇ ਤਾਇਨਾਤ ਕੀਤੇ ਹੋਏ ਨੇ, ਉਹ ਉਸੇ ਵੇਲੇ ਉੱਥੇ ਹੀ ਆਪਣਾ ਮੌਕਾ ਸੰਭਾਲ ਲੈਂਦੇ ਨੇ, ਉੱਥੇ ਡਿਊਟੀਆਂ ਦੇਣੀਆਂ ਸ਼ੁਰੂ ਕਰ ਲੈਂਦੇ ਨੇ। ਉਸ ਤੋਂ ਇਲਾਵਾ ਕੋਈ ਲੰਗਰਾਂ ਵਿੱਚ ਕੋਈ ਸਫਾਈ ਦੀ ਵਿਵਸਥਾ ਆ ਜਾਂ ਕਿਸੇ ਲੰਗਰ ਵਾਲੇ ਨੂੰ ਕੋਈ ਸਮੱਸਿਆ ਆ, ਕੋਈ ਹੋਰ ਪ੍ਰੋਬਲਮ ਆਉਂਦੀ ਹੈ, ਉਹਨੂੰ ਵੀ ਅਸੀਂ ਫਟਾਫਟ ਆਪਣੇ ਇਨੀਸ਼ੀਏਟਿਵ ਲੈ ਕੇ ਸਾਡੇ ਸਿਵਲ ਡਿਫੈਂਸ ਵਲੰਟੀਅਰ ਜਿਹੜੇ ਨੇ, ਸਾਡੇ ਸੱਠ ਸਿਵਲ ਡਿਫੈਂਸ ਵਲੰਟੀਅਰ ਇਸ ਵੇਲੇ ਮੌਕੇ ਤੇ ਡਿਊਟੀਆਂ ਦੇ ਰਹੇ ਨੇ, ਚੌਵੀ ਘੰਟੇ ਡਿਊਟੀ ਦੇ ਰਹੇ ਨੇ।
ਸਰ, ਇੱਥੇ ਚੋਰੀ ਦੀਆਂ ਘਟਨਾਵਾਂ ਕਹਿ ਲਈਏ ਜਾਂ ਇਹ ਰੌਲੇ ਪੈ ਰਹੇ ਨੇ, ਉਹ ਉਸ ਚੀਜ਼ ਨੂੰ ਕਿੱਦਾਂ ਮੈਨੇਜ ਕੀਤਾ ਜਾ ਰਿਹਾ ਹੈ ਤੁਹਾਡੇ ਵੱਲੋਂ ਵੀ ਜੀ?
ਪਰਸੋਂ ਵੀ ਸਾਡੇ ਕੋਲ ਇੱਥੇ ਚੜ੍ਹਾਈ ਤੇ ਪ੍ਰੋਬਲਮ ਇੱਕ ਆਈ, ਉਹ ਬੰਦਾ ਪਕੜਿਆ ਤੇ ਉਹਦੇ ਕੋਲੋਂ ਪੁਲਿਸ ਨੂੰ ਕਿਹਾ ਦੀ ਤਲਾਸ਼ੀ ਲਓ, ਉਹਦੇ ਕੋਲੋਂ ਵੀ ਕਾਫੀ ਪਰਸ ਬਰਾਮਦ ਹੋਏ, ਬਾਰਾਂ ਪਰਸ ਸੀਗੇ ਉਹਦੇ ਕੋਲ। ਉਹ ਪੁਲਿਸ ਨੇ ਜੋ ਹੈ ਉਹਨਾਂ ਨਾਲ ਜਿਹੜੀ ਟੀਮ ਸੀਗੀ ਮੌਕੇ ਦੇ ਉੱਤੇ ਉਹਨੂੰ ਭੇਜਿਆ, ਉਹਨੂੰ ਲੈ ਕੇ ਫਿਰ ਥਾਣਾ ਸਦਰ ਚਲੇ ਗਏ। ਤੇ ਲੋਕੀ ਇਹ ਦੱਸਦੇ ਕਿ ਇਹਨਾਂ ਕੋਲੋਂ ਬੰਦੇ ਕੋਲੋਂ ਬਾਰਾਂ ਪਰਸ ਬਰਾਮਦ ਹੋਏ ਆ, ਪਰ ਉਹ ਜਿਹੜੀ ਤਲਾਸ਼ੀ ਸੀ ਪੰਜਾਬ ਪੁਲਿਸ ਨੇ ਹੀ ਲਈ। ਅਸੀਂ ਮੌਕੇ ਤੇ ਜਿੱਥੇ ਪ੍ਰੋਬਲਮ ਆਉਂਦੀ ਹੈ ਉਹਨਾਂ ਨੂੰ ਰਿਕੁਐਸਟ ਕਰੀ ਕਿ ਤੁਸੀਂ ਆਓ ਔਰ ਇਹਨੂੰ ਦੇਖੋ, ਤੇ ਉਸ ਵੇਲੇ ਪ੍ਰਸ਼ਾਸਨ ਦਾ ਪੂਰਾ ਅਸੀਂ ਸਾਥ ਲਈਦਾ। ਤੇ ਸਾਨੂੰ ਮਾਣਯੋਗ ਡਿਪਟੀ ਕਮਿਸ਼ਨਰ ਜੋ ਸਾਡੇ ਕੰਟਰੋਲਰ ਸਿਵਲ ਡਿਫੈਂਸ ਨੇ ਤੇ ਸਾਡੇ ਐਡੀਸ਼ਨਲ ਕੰਟਰੋਲਰ ਨੇ ਪੰਜਾਬ ਹੋਮਗਾਰਡ ਦੇ ਰਵੇਲ ਸਿੰਘ ਸਰ, ਉਹਨਾਂ ਨੇ ਜੋ ਸਾਨੂੰ ਟ੍ਰੇਨਿੰਗ ਦਿੱਤੀ ਹੋਈ ਹੈ, ਜੋ ਸਾਡੀਆਂ ਡਿਊਟੀਆਂ ਲਗਾਈਆਂ ਹੋਈਆਂ ਨੇ ਤੇ ਸਾਡੀ ਪੂਰੀ ਸਿਵਲ ਡਿਫੈਂਸ ਵਲੰਟੀਅਰ ਦੀ ਟੀਮ ਹੈ, ਉਹ ਹਰ ਵੇਲੇ ਪ੍ਰਸ਼ਾਸਨ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀ ਹੈ ਔਰ ਕਿਸੇ ਤਰ੍ਹਾਂ ਦੀ ਕੋਈ ਡਿਊਟੀ ਹੋਵੇ, ਕੋਈ ਸੇਵਾ ਹੋਵੇ ਤੇ ਅਸੀਂ ਉਹਨੂੰ ਆਪਣੇ ਵੱਲੋਂ ਵਧੀਆ ਤਰੀਕੇ ਨਾਲ ਨਿਭਾ ਰਹੇ ਹਾਂ ਔਰ ਮਾਂ ਦੇ ਚਰਨਾਂ 'ਚ ਇਹੀ ਅਰਦਾਸ ਕਰਦੇ ਹਾਂ ਕਿ ਜੋ ਸਾਨੂੰ ਉਹ ਬਲ ਬਖਸ਼ਣ, ਅਸੀਂ ਇਦਾਂ ਹੀ ਦੇਸ਼ ਦੀ ਔਰ ਸਮਾਜ ਦੀ ਸੇਵਾ ਕਰਦੇ ਰਹੇ ਔਰ ਮਾਂ ਦੇ ਭਗਤਾਂ ਦੀ ਸੇਵਾ ਕਰਦੇ ਰਹੀਏ।
ਸਰ, ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ ਆ ਰਹੇ ਨੇ, ਕਿਤੇ ਨਾ ਕਿਤੇ ਨੌਜਵਾਨ ਇੰਨਾ ਸਮਝਾਉਣ ਤੋਂ ਬਾਅਦ ਵੀ ਟ੍ਰੈਫਿਕ ਪੁਲਿਸ ਦੇ ਹੁੱਲੜਬਾਜ਼ੀ ਕਰਦੇ ਦਿਖ ਰਹੇ ਨੇ, ਉਹਨਾਂ ਨੂੰ ਕੀ ਕੁਝ ਸੁਨੇਹਾ ਦੇਣਾ ਚਾਹੋਗੇ ਆਪਣਾ ਪਰਸਨਲ ਲੈਵਲ ਤੇ?
ਆਪ ਜੀ ਦੇ ਚੈਨਲ ਦੇ ਮਾਧਿਅਮ ਤੋਂ ਇਹ ਸੁਨੇਹਾ, ਹੁਸ਼ਿਆਰਪੁਰ ਨਿਊਜ਼ ਬਹੁਤ ਵਧੀਆ ਉਪਰਾਲਾ ਕਰ ਰਹੀ ਹੈ, ਜੋ jagbani ਹੈ ਉਹ ਬੜੀ ਵਧੀਆ ਉਪਰਾਲਾ ਕਰ ਰਹੀ ਹੈ। ਉਹਨਾਂ ਨੂੰ ਇਹੀ ਕਰਾਂਗੇ ਤੁਹਾਡੇ ਮਾਧਿਅਮ ਤੋਂ ਕਿ ਜੋ ਇਹ ਜਿਹੜੇ ਬੰਦੇ ਹੈਗੇ ਨੇ ਸਾਰੇ ਟ੍ਰੈਫਿਕ ਨੂੰ ਤੁਸੀਂ ਦੇਖੋ ਕਿ ਬੱਸਾਂ ਵਾਲੇ ਹੁਣ ਓਵਰ ਸਪੀਡ ਤੇ ਲਿਆ ਕੇ, ਬੱਸਾਂ ਵਾਲੇ ਵੀ ਨਹੀਂ ਮੰਨਦੇ, ਬੱਚੇ ਤਾਂ ਬੱਚੇ, ਵੱਡੇ ਵੀ ਨਹੀਂ ਕਈ ਵਾਰੀ ਮੰਨਦੇ। ਜਿਹਨੂੰ ਸਮਝਾਉਂਦੇ ਆ ਕਈ ਵਾਰੀ ਉਹ ਲੜਨ ਨੂੰ ਕਰਦਾ ਹੈ। ਤੇ ਆਪ ਜੀ ਦੇ ਚੈਨਲ ਮਾਧਿਅਮ ਤੋਂ, jagbani ਤੋਂ ਇਹੀ ਸਭ ਨੂੰ ਅਪੀਲ ਹੈ ਕਿ ਹੁੱਲੜਬਾਜ਼ੀ ਨਾ ਕਰਨ ਔਰ ਮਾਪੇ ਨੂੰ ਵੀ, ਉਹਨਾਂ ਦੇ ਬੱਚਿਆਂ ਦੇ ਮਾਪੇ ਨੂੰ ਵੀ ਇਹੀ ਰਿਕੁਐਸਟ ਹੈ ਕਿ ਉਹ ਹੁੱਲੜਬਾਜ਼ੀ ਨਾ ਕਰਨ, ਤਾਂ ਜੋ ਜਿੱਦਾਂ ਸਰਕਾਰ ਨੇ ਇੱਕ ਕੀਤਾ ਹੈ ਕਿ ਕੋਈ ਬੱਚਾ ਅਗਰ ਨਾਬਾਲਿਗ ਕੋਈ ਐਕਸੀਡੈਂਟ ਕਰਦਾ, ਉਹਦੀ ਸਜ਼ਾ ਜਿਹੜੀ ਹੈ ਮਾਪੇ ਨੂੰ ਮਿਲੇਗੀ। ਏਦਾਂ ਹੀ ਸਰਕਾਰ ਨੂੰ ਇੱਧਰ ਕਰਨਾ ਚਾਹੀਦਾ, ਜੇ ਕੋਈ ਹੁੱਲੜਬਾਜ਼ੀ ਕਰਦਾ ਹੈ ਉਹਦੀ ਵੀ ਜੋ ਸਜ਼ਾ ਹੈ ਉਹਦੇ ਮਾਪੇ ਨੂੰ ਮਿਲਣ। ਉਸ ਤੋਂ ਬਾਅਦ ਆਪਣੇ ਆਪ ਹੀ ਇਹ ਸਾਰਾ ਸਿਸਟਮ ਠੀਕ ਹੋ ਜਾਏਗਾ। ਮਾਪੇ ਨੂੰ ਇਹ ਸੋਚਣਾ ਚਾਹੀਦਾ ਹੈ ਕਿ ਤੁਹਾਡੇ ਬੱਚਿਆਂ ਦੀ ਜੀ ਜਿਹੜੇ ਜੀਵਨ ਆ ਬਹੁਤ ਕੀਮਤੀ ਹੈ। ਤੁਹਾਡੇ ਕੋਲ ਘਰੋਂ ਕਹਿੰਦੇ ਸੀ ਮੇਲੇ ਚੱਲੇ ਆ, ਪਰ ਇੱਥੇ ਆ ਕੇ ਤਿੰਨ ਤਿੰਨ ਚਾਰ ਚਾਰ ਵੀ ਰਾਈਡ ਕਰਕੇ ਜੋ ਇੱਥੇ ਕਰਦੇ ਨੇ, ਹੁੱਲੜਬਾਜ਼ੀ ਕਰਦੇ ਨੇ, ਉਹ ਆਪ ਹੀ ਸੱਟ ਚੋਟ ਖਾ ਸਕਦੇ ਨੇ। ਰਾਤੀ ਵੀ ਇੱਕ ਐਕਸੀਡੈਂਟ ਹੋਇਆ, ਉਹਨੂੰ ਵੀ ਸੰਭਾਲਿਆ। ਇੱਕ ਗੱਡੀ ਕਾਦੀਆਂ ਦੀ ਸੀ, ਉਹਨੂੰ ਵੀ ਅੱਗ ਲੱਗੀ, ਉਹਨੂੰ ਵੀ ਸੰਭਾਲਿਆ। ਇੱਥੇ ਨਸ਼ੇ ਬੰਦੇ ਵੇਚ ਰਹੇ ਸੀ, ਉਹਨੂੰ ਵੀ ਅਸੀਂ ਰੋਕਿਆ। ਤੇ ਸਾਡੀ ਸਿਵਲ ਡਿਫੈਂਸ ਹਰ ਵੇਲੇ ਹਰ ਤਰ੍ਹਾਂ ਦਾ ਜੋ ਯੋਗਦਾਨ ਹੈ ਉਹ ਇਸ ਮੇਲੇ 'ਚ ਪਾ ਰਹੀ ਹੈ ਔਰ ਸਾਡੇ ਬੰਦੇ ਚੌਵੀ ਘੰਟੇ ਡਿਊਟੀ ਕਰ ਰਹੇ ਨੇ।
ਸੋ ਇਹ ਸਿਵਲ ਡਿਫੈਂਸ ਟੀਮ ਦੇ ਵੋਲੰਟੀਅਰਸ ਦੇ ਨਾਲ ਜਿਹੜੀ ਕਿ ਗੱਲਬਾਤ ਕੀਤੀ ਗਈ ਹੈ, ਤਾਂ ਉਹਨਾਂ ਵੱਲੋਂ ਵੀ ਪ੍ਰਸ਼ਾਸਨ ਦੇ ਨਾਲ ਮੋਢੇ ਦੇ ਨਾਲ ਮੋਢਾ ਜੋੜ ਕੇ ਸੇਵਾਵਾਂ ਦਿੱਤੀਆਂ ਜਾ ਰਹੀਆਂ ਨੇ। ਜਿੱਥੇ ਵੀ ਕੋਈ ਹੈਪਨਿੰਗ ਹੋ ਰਹੀ ਹੈ ਜਾਂ ਕੋਈ ਘਟਨਾ ਹੋ ਰਹੀ ਹੈ, ਉੱਥੇ ਟੀਮ ਜਿਹੜੀ ਕਿ ਪਹੁੰਚ ਰਹੀ ਹੈ। ਤਾਂ ਉਹਨਾਂ ਵੱਲੋਂ ਵੀ ਜਿਹੜੀ ਕਿ ਇਹੀ ਅਪੀਲ ਕੀਤੀ ਗਈ ਹੈ ਕਿ ਇਹ ਧਾਰਮਿਕ ਮਾਹੌਲ ਹੈ, ਸੰਗਤਾਂ ਆ ਰਹੀਆਂ ਨੇ ਮਾਤਾ ਚਿੰਤਪੁਰਨੀ ਜੀ ਦੇ ਨਤਮਸਤਕ ਹੋਣ ਦੇ ਲਈ। ਸੋ ਨੌਜਵਾਨਾਂ ਨੂੰ ਅਪੀਲ ਕੀਤੀ ਗਈ ਹੈ ਕਿ ਕਿਸੇ ਤਰ੍ਹਾਂ ਦੀ ਹੁੱਲੜਬਾਜ਼ੀ ਵਾਲੀ ਐਕਟੀਵਿਟੀ ਨਾ ਕੀਤੀ ਜਾਵੇ ਤੇ ਇਸ ਧਾਰਮਿਕ ਮਾਹੌਲ ਨੂੰ ਜਿਹੜਾ ਕਿ ਖਰਾਬ ਕਰਨ ਦੀ ਕੋਸ਼ਿਸ਼ ਨਾ ਕੀਤੀ ਜਾਵੇ। ਕੈਮਰਾਮੈਨ ਮਨਵੀਰ ਮੇਟੀਆਣਾ ਦੇ ਨਾਲ ਮੈਂ ਨਿਕੇਸ਼ ਸ਼ਰਮਾ, ਤੁਸੀਂ ਦੇਖ ਰਹੇ ਹੋ jagbani ਟੀਵੀ।